ਵਾਹ, ਮੈਨੂੰ ਤਾਂ ਇਹ ਸੀ ਵੀ ਮੇਰੇ ਦੋ ਪੁੱਤ ਨੇ, ਇੱਕ ਬੈਂਕ ਮੈਨੇਜਰ ਹੈ, ਦੂਜਾ ਖੇਤੀ ਦਾ ਕਰ ਲੈਂਦਾ ਹੈ। ਪਰ ਅੱਜ ਪਤਾ ਲੱਗ ਗਿਆ ਵੀ ਮੇਰੇ ਦੋਨੇ ਪੁੱਤ ਮੈਨੂੰ ਕਿੰਨਾ ਕੁ ਸਹਾਰਾ ਦਿੰਦੇ ਆ। ਕਿੱਥੇ ਤਾਂ ਇਹ ਕਹਿਣਾ ਸੀ ਇਹ ਬਾਪੂ ਤੂੰ ਬਿਮਾਰ ਹੋਇਆ ਪਿਆ, ਦੋ ਦਿਨ ਆਰਾਮ ਕਰ ਲੈ। ਕਿੱਥੇ ਇਹ ਕਹਿਤਾ ਸਾਥੋਂ ਨਹੀਂ ਖੇਤੀ ਹੁੰਦੀ, ਤੂੰ ਕਰਨੀ ਹੈ ਕਰ ਲੈ। ਓਏ ਕੰਜਰੋ, ਮੈਂ ਖੇਤੀ ਕਰਦਾ ਕਰਦਾ ਬੁੜਾ ਹੋ ਗਿਆ, ਹੁਣ ਮੈਂ ਕਿੰਨਾ ਕੁ ਚਿਰ ਮੱਥਾ ਮਾਰੂੰ? ਉਹਨੂੰ ਸ਼ਰਮ ਆਉਣੀ ਚਾਹੀਦੀ ਹੈ। ਕਿੱਥੇ ਤਾਂ ਕਹਿਣਾ ਸੀ ਬਾਪੂ ਅਸੀਂ ਤੈਨੂੰ ਦਵਾਈ ਦਵਾ ਕੇ ਲਿਆਉਂਦੇ ਆ, ਕਿੱਥੇ ਕਿੱਥੇ ਕਹਿੰਦੇ ਤੂੰ ਹੀ ਕਰ ਲੈ ਜਿਹੜੀ ਖੇਤੀ ਹੁੰਦੀ ਹੈ। ਨੂੰਹਾਂ ਨੂੰਹਾਂ ਸਲੱਗ ਉਹ ਨੇ, ਨਾ ਕਿਤੇ ਟਾਈਮ ਨਾਲ ਚਾਹ ਬਣਾਈ, ਨਾ ਕਦੇ ਟਾਈਮ ਨਾਲ ਰੋਟੀ ਫੜਾਈ, ਬਸ ਟੱਕਰਾਂ ਮਾਰਦੇ ਤੁਰੇ ਫਿਰਦੇ ਐ। ਮੈਨੂੰ ਇਹ ਸੀ ਵੀ ਦੋ ਪੁੱਤ ਨੇ ਮੇਰੇ, ਮੈਂ ਤਾਂ ਐਸ਼ ਕਰੂੰਗਾ, ਕੀ ਕਰਾਂ।
ਹਾਏ, ਪਤਾ ਨਹੀਂ ਕਿਵੇਂ ਜੇ ਕਿਹਾ ਸੀ ਉਹਨੇ। ਹਾਂ, ਨਹੀਂ ਥੋੜਾ ਜਿਹਾ ਤਾਂ ਬਣ ਗਿਆ, ਚਲ ਵਧੀਆ ਸਵਾਟਰ।
ਨਾ ਮੈਨੂੰ ਐ ਨਹੀਂ ਤੇਰੀ ਸਮਝ ਆਉਂਦੀ, ਤੂੰ ਸਾਰਾ ਦਿਨ ਇੱਥੇ ਬਹਿ ਕੇ ਸੋਫਿਆਂ ਨੂੰ ਮਿੱਧਦੀ ਰਹਿਣੀ, ਕਮਲੇ ਕਰ ਰੱਖਿਆਗਾ ਉਹਨਾਂ ਨੂੰ। ਜੇ ਬਾਹਲਾ ਸ਼ੌਂਕ ਆਪਦੇ ਪੇਕਿਆਂ ਤੋਂ ਮੰਗਾ ਲਾ।
ਮੇਰੇ ਪੇਕਿਆਂ ਤੱਕ ਜਾਣ ਦੀ ਲੋੜ ਨਹੀਂ ਹੈਗੀ, ਠੀਕ ਹੈ?
ਨਹੀਂ, ਪੇਕਿਆਂ ਤੱਕ ਜਾਣ ਦੀ ਲੋੜ ਨਹੀਂ ਹੈਗੀ, ਫਿਰ ਤੈਨੂੰ ਇੱਥੇ ਬੈਠਣ ਦੀ ਵੀ ਲੋੜ ਨਹੀਂ ਹੈਗੀ।
ਕਿਉਂ ਨਾ ਬੈਠਾ? ਇੱਥੇ ਅਸੀਂ ਪਹਿਲਾਂ ਮੰਜਾ ਡਾ ਕੇ ਬਹਿੰਦੇ ਹੁੰਦੇ ਸੀ, ਹੁਣ ਇੱਥੇ ਆਪ ਸਾਤੇ, ਹੁਣ ਅਸੀਂ ਤਾਂ ਫਿਰ ਐਸੇ ਤੇ ਬੈਠਣੇ, ਹੋਰ ਦੱਸ ਅਸੀਂ ਕਿੱਥੇ ਬੈਠ।
ਕਿ ਬਾਹਰ ਬਹਿ ਜਾ, ਮੰਜਾ ਢਾ ਕੇ ਬਾਹਰ ਬੈਠਾ ਨਹੀਂ ਜਾਂਦਾ ਤੇ ਤੂੰ ਮੰਜੇ ਤੇ।
ਬਾਲੀ ਸਿਆਣੀ ਆ, ਤੂੰ ਬਹਿ ਜਾ ਬਾਹਰੇ।
ਦੇਖ ਕਹਿੰਦੀ ਤੂੰ ਬਹਿ ਜਾ ਬਾਹਰ। ਨਾਲੇ ਨਾ ਸਾਰਾ ਦਿਨ ਇਹ ਕੰਮ ਨੂੰ ਨਾ ਲੱਗੀ ਰਿਹਾ ਕਰ। ਆ ਬਾਪੂ ਆਉਣ ਵਾਲਾ, ਉਹ ਜਾ ਕੇ ਰੋਟੀ ਪਾਣੀ ਚਾਹ ਪਾਣੀ ਕਰ ਉਹਦਾ, ਮੁੜ ਕੇ ਅਗਲਾ ਮੇਰੇ ਦੁਆਲੇ ਹੋ ਜਾਊਗਾ ਆਉਂਦੇ ਹੀ।
ਆ ਤੇਰੇ ਹੱਥਾਂ ਤੇ ਮਹਿੰਦੀ ਲੱਗੀ ਐ, ਨਾਲੇ ਮੈਨੂੰ ਕਿਹੜਾ ਬੁੜਾ ਸੁੱਖ ਕੇ ਦਿੱਤਾ ਹੋਇਆ ਕਿ ਮੈਂ ਦਾਜ ਚ ਲੈ ਕੇ ਆਈ ਸੀਗੀ ਮਗਰੋਂ ਵੀ ਮੈਂ ਹੀ ਕਰ।
ਮੈਂ ਵੀ ਕੋਈ ਦਾਜ ਚ ਨਹੀਂ ਸੀ ਲੈ ਕੇ ਆਈ ਫਿਰ ਬੁੜੇ ਨੂੰ। ਨਾਲੇ ਮੇਰੀ ਗੱਲ ਸੁਣ, ਕਹਿੰਦੀ ਵੀ ਦਾਜ ਚ ਲੈ ਕੇ ਆਈ ਸੀ ਆ, ਫਿਰ ਮੁੜ ਕੇ ਤਾਰੀਫਾਂ ਵੀ ਤਾਂ ਆਪਦੀਆਂ ਕਰਾਉਣੀ ਆ ਬੁੜੇ ਤੋਂ। ਬੁੜਾ ਤਾਂ ਫਿਰ ਬਥੇਰਾ ਕਹਿੰਦਾਗਾ ਨਾ ਸਾਡੀ ਨੂੰਹ ਤਾਂ ਬਾਹਲੀ ਚੰਗੀ ਐ, ਇਹ ਤਾਂ ਵਿਚਾਰੀ ਇਹ ਤੇ ਕੰਮ ਕਰਦੀ ਐ, ਤੇ ਕਰਕੇ ਦੇ ਫਿਰ ਉਹਨੂੰ ਸਾਰੇ ਘਰ ਦਾ ਕੰਮ।
ਚੰਗੇ ਨੂੰ ਹੀ ਚੰਗਾ ਕਿਹਾ ਜਾਊਗਾ, ਤੂੰ ਸਿਰਫ ਜੀਭ ਚਲਾਉਣ ਜੋਗੀ ਹੂੰ ਐ।
ਜੀਭ ਤਾਂ ਮੇਰੀ ਗੱਲ ਸੁਣ ਲੈ ਪਾਲੀ, ਤੂੰ ਵੀ ਬਥੇਰੀ ਚਲਾਉਣੀ ਆ। ਗੱਲ ਕਰ ਇਹਨਾਂ ਨੂੰ ਪਤਾ ਨਹੀਂ ਲੱਗਦਾ ਤੂੰ ਕੀ ਕੁਛ ਕਰਦੀ ਆ। ਮੈਂ ਤੈਨੂੰ ਦੇਖਦੀ ਰਹਿਣੀ ਆ ਨਾ ਘਰੇ।
ਮੇਰੀ ਗੱਲ ਸੁਣ ਲੈ, ਆਪਦੇ ਕੰਮ ਤੱਕ ਮਤਲਬ ਰੱਖਿਆ ਕਰ, ਐਵੇਂ ਨਾ ਤਿੰਨ ਪੰਜ ਜੇ ਨਾ ਬਾਹਲਾ ਬੋਲ। ਚਲਾਉਣੀ ਆ ਨਾਲੇ ਹੋਰ ਚਲਾ ਨਾ ਤੇਰੇ ਬੰਦੇ ਦੀ ਕੰਨਾਂ 'ਚ ਰੂੰ ਪਾਈ ਹੋਈ ਐ, ਲੱਗੀ ਨਹੀਂ ਪਈ ਸੀ ਹੱਥ ਨੇ।
ਅੱਛਾ, ਜਿਹੜਾ ਤੂੰ ਆਪਦੇ ਬੰਦੇ ਦੇ ਕੰਨ ਭਰਦੀ ਆ ਉਹ। ਫਿਰ ਮੈਂ ਤਾਂ ਲੱਗੂੰਗੀ ਬਈ, ਮੈਂ ਤਾਂ ਉਹਨੂੰ ਸਮਝਾਉਣਾ ਹੀ ਆ।
ਫਿਰ ਮੈਂ ਵੀ ਲੱਗੂੰਗੀ, ਮੈਂ ਵੀ ਸਮਝਾਉਣਾ ਹੀ ਐ।
ਜਦੋਂ ਤੂੰ ਸਮਝਾਉਣੀ ਫਿਰ ਮੈਂ ਵੀ ਉਹਨੂੰ ਸਮਝਾਉਣਾ ਆ।
ਦੇਖ ਮੇਰੀ ਗੱਲ ਸੁਣ ਲੈ, ਮੈਂ ਤੇਰੇ ਮੂੰਹ ਲੱਗ ਕੇ ਰਾਜੀ ਨਹੀਂ, ਆਪਦਾ ਨਾ ਕੰਮ ਕਰ ਲਿਆ ਕਰ ਜਾ ਕੇ।
ਮੈਂ ਵੀ ਤੇਰੇ ਮੂੰਹ ਲੱਗ ਕੇ ਮੈਂ ਵੀ ਤੇਰੇ ਮੂੰਹ ਲੱਗ ਕੇ ਰਾਜੀ ਨਹੀਂ। ਚੁੱਪਚਾਪ ਉਹਦੇ ਆਉਣ ਤੋਂ ਪਹਿਲਾਂ ਰੋਟੀ ਸਬਜ਼ੀ ਉਹਨੂੰ ਬਣਾ ਕੇ ਦੇ ਦੇ। ਜੇ ਉਹਨੇ ਮੈਨੂੰ ਆ ਕੇ ਕਹਿ ਤਾ ਵੀ ਤੂੰ ਬਣਾ ਕੇ ਦੇ, ਫਿਰ ਮੈਥੋਂ ਬੁਰਾ ਕੋਈ ਨਹੀਂ।
ਮੇਰੀ ਪਰੌਂਠੇ ਖਾਇਓ ਅੱਜ। ਤੂੰ ਉਹਦੀ ਗੱਲ ਕਰਦੀ ਐ, ਮੈਂ ਤਾਂ ਊਂ ਵੀ ਨਹੀਂ ਲਾਉਂਦੀ।
ਹਾਂ,
ਮੈਂ ਤੇ ਇਹਦੀ ਦੋ- ਅਸੀਂ ਦੋਨੇ ਜੀ ਆਪਦੀ ਰੋਟੀ ਪਕਾ ਕੇ ਖਾਵਾਂਗੇ, ਨਾ ਮੈਂ ਤੁਹਾਡੀਆਂ ਲਾਹਾਂ।
ਕਹਿੰਦੀ ਨਾ ਮੈਂ ਤੁਹਾਡੀਆਂ ਲਾਹਾਂ। ਨਾਲੇ ਕੀ ਗੱਲ, ਅੱਜ ਤੇਰੇ ਵਾਲਾ ਭਾਈ ਕੰਮ ਤੇ ਕਿਉਂ ਨਹੀਂ ਗਿਆ? ਕਿਉਂ ਨਹੀਂ ਗਿਆ ਖੇਤਾਂ 'ਚ? ਕਿਵੇਂ ਉਹ ਟੋਰ ਕੱਢੀ ਫਿਰਦਾ, ਟੀ-ਸ਼ਰਟ ਲੋਅਰ ਜੀ ਪਾਈ।
ਕਿਉਂ ਉਹ ਨਹੀਂ ਟੌਰ ਕੱਢ ਸਕਦਾ? ਅੱਜ ਉਹ ਤੇਰੇ ਵਾਲਾ ਚੌਵੀ ਘੰਟੇ ਟੌਰ ਕੱਢ ਸਕਦਾ, ਉਹ ਤਾਂ ਘਰੇ ਵੀ ਨਹੀਂ ਬੂਟ ਲਾਉਂਦਾ।
ਬੈਂਕ 'ਚ ਨਾ ਕਿਸੇ ਚੰਗੀ ਪੋਸਟ ਤੇ ਆ ਉਹ, ਮਾੜੀ ਮੋਟੀ ਪੋਸਟ ਤੇ ਨਹੀਂ ਹੈਗਾ।
ਨਹੀਂ ਚੱਲ ਨਹੀਂ ਚੱਲ ਹੋ ਬੈਂਕ 'ਚ ਪੋਸਟ ਤੇ ਪੜ੍ਹ ਕੇ ਦੋ ਅੱਖਰ ਪਤਾ ਨਹੀਂ ਕੀ, ਉਹੀ ਗੱਲ ਉੱਥੇ ਭਾਵੇਂ ਨਕਲ ਮਾਰ ਕੇ ਪੜ੍ਹਦਾ ਹੋਵੇ, ਐਵੇਂ ਬਣੀ ਫਿਰਦੀ ਐ।
ਹਾਂ, ਜਿਵੇਂ ਮਰਜ਼ੀ ਪੜਿਆ, ਪਰ ਨੌਕਰੀ ਤੇ ਤਾਂ ਲੱਗ ਗਿਆ।
ਲੱਗ ਗਿਆ, ਰਿਸ਼ਵਤ ਦੇ ਕੇ ਲੱਗਿਆ ਹੋਣਾ।
ਲੈ ਕਹਿੰਦੀ ਰਿਸ਼ਵਤ ਦੇ ਕੇ ਗਾਹਾਂ ਤੂੰ ਦੇਣ ਗਈ ਸੀ ਰਿਸ਼ਵਤ, ਪੈਸੇ ਫੜਾਏ ਸੀ ਤੁਸੀਂ।
ਆਹੋ, ਨਹੀਂ ਬਸ ਕਰ, ਮੇਰਾ ਦਿਮਾਗ ਨਾ ਖਾ, ਆਪਦਾ ਕੰਮ ਕਰ ਲੈ, ਮੈਥੋਂ ਨਹੀਂ ਬਣਦੀ ਬੁੰਦੀ।
ਮੇਰਾ ਤਾਂ ਨਾ ਸੱਚੀ ਗੱਲ ਦੱਸਾਂ, ਤੇਰੇ ਨਾਲ ਆ ਘਰਦਿਆਂ ਨਾਲ ਬੋਲ ਬੋਲ ਬੀਪੀ ਵੱਧ ਜਾਂਦਾ। ਤੈਨੂੰ ਮੈਂ ਗੱਲ ਸਮਝਾਤੀ, ਨਾਲੇ ਆਪਦੇ ਵਾਲੇ ਨੂੰ ਕਹਦੇ ਚੁੱਪਚਾਪ ਵੀ ਖੇਤ 'ਚ ਵਗ ਜਾ, ਉੱਥੇ ਕੰਮ ਬਹੁਤ ਪਿਆ ਵਾ, ਠੀਕ ਹੈ?
ਅੱਛਾ, ਜਿਹੜੀ ਜੀ ਤੂੰ ਕਹੇਂਗੀ ਉਹੀ ਹੋਊਗਾ।
ਹਾਂ, ਉਹੀ ਹੋਊਗਾ।
ਹੈਂ, ਤੂੰ ਵਗ ਜਾ ਵਗ ਜਾ ਤੇ ਚੁੱਪ ਕਰਕੇ ਹੋਰ ਨਾ।
ਆ ਬਾਪੂ ਸਵੇਰੇ ਕਹੀ ਜਾਂਦਾ ਸੀ ਹੁਣ ਦੀਪਕ ਨੂੰ ਵੀ ਵਗ ਜਾ, ਕਿਉਂ ਕੀ ਗੱਲ, ਦੀਪਕ ਕਿੱਦਾਂ ਵਗ ਜਾਂਦਾ ਭਾਈ?
ਤੈਨੂੰ ਮੈਂ ਬਾਰ-ਬਾਰ ਤਾਂ ਕਹੀ ਜਾਂਦੀ ਵੀ ਖਾ ਕੇ ਤੁਸੀਂ ਰੋਟੀ ਓ ਪੈਂਦੇ ਹੋ, ਰੋਟੀ ਖੇਤ 'ਚ ਹੀ ਆਉਂਦੀ ਹੈ, ਹੋਰ ਕਿੱਥੋਂ ਆਉਂਦੀ ਹੈ? ਉਹ ਤਾਂ ਕਰਨੀ ਹੀ ਪਊ ਜੇ ਖਾਣਾ, ਨਹੀਂ ਇੱਥੇ ਕੁਛ ਨਹੀਂ ਮਿਲਦਾ।
ਜੇ ਰੋਟੀ ਖੇਤ ਚ ਆਉਂਦੀ, ਤੁਸੀਂ ਕਿੱਥੇ ਪੈਂਦੇ ਹੋ? ਐਸੇ ਘਰ 'ਚ ਪੈਂਦੇ ਹੋ। ਰੇ ਕੋਠੀ ਨਾ ਸਾਡੇ ਪੈਸਿਆਂ ਦੀ ਬਣੀ ਹੋਈ ਆ।
ਅਸੀਂ ਅਸੀਂ ਤਾਂ ਨਾ ਇੱਕ ਦਿਨ ਨਹੀਂ ਗਏ, ਆ ਗਿਆ ਨਾ ਸਾਰੇ ਟੱਬਰ ਦੇ ਨਾਸੀ ਧੂੰਆਂ। ਇਹ ਨਹੀਂ ਜਾਂਦਾ ਹੈਗਾ ਜਿੰਨਾ ਟਾਈਮ ਇੱਕ ਪਾਸਾ ਨਹੀਂ ਹੁੰਦਾ। ਮੈਂ ਤਾਂ ਇਹਨੂੰ ਕਹਿਤਾ, ਅਸੀਂ ਤਾਂ ਭਾਈ ਜਾਂਦੇ ਨਹੀਂ ਖੇਤ, ਸਾਨੂੰ ਤਾਂ ਕੋਈ ਲੋੜ ਨਹੀਂ ਹੈਗੀ, ਜਿੱਥੋਂ ਤੁਸੀਂ ਖਾਓਗੇ।
ਨਾ ਹੁਣ ਫਿਰ ਤੁਸੀਂ ਨੌਕਰੀ ਕਰੋਗੇ?
ਕੁਛ ਮਰਜ਼ੀ ਕਰੀਏ ਅਸੀਂ, ਅਸੀਂ ਕਰ ਲਾਂਗੇ, ਅਸੀਂ ਲੱਗ ਜਾਂਗੇ। ਮੈਂ ਕਿਸੇ ਸਕੂਲ 'ਚ ਲੱਗ ਜੂ, ਇਹ ਲੱਗ ਜੂ ਕਿਸੇ ਪਾਸੇ।
ਸਕੂਲ 'ਚ ਕੀ ਲੱਗੇਗੀ? ਪ੍ਰਿੰਸੀਪਲ ਲੱਗੇਗੀ ਤੂੰ?
ਤੈਨੂੰ ਕੀ ਲੈਣਾ ਤੇ ਰੋਟੀ ਪਕਾਉਣ ਤੇ ਲੱਗਾ ਲੱਗ ਜੂ ਮੈਂ।
ਰੋਟੀ ਪਕਾਉਣ ਤੇ ਹੀ ਲੱਗੇਗੀ, ਮੈਨੂੰ ਤਾਂ ਤੇਰੇ ਲੱਛਣਾਂ ਦਾ ਪਤਾ ਗਾ। ਬਸ ਜਿਹੜੀ ਤੈਨੂੰ ਗੱਲ ਕਹਿਤੀ, ਆਪਦਾ ਰੋਟੀ ਪਾਣੀ ਬਣਾ, ਇਹਨੂੰ ਨਾ ਲੱਗੀ ਰਹਿ, ਇਹ ਸਿੱਟ ਦੇ।
ਨਾ ਮੈਂ ਅੱਜ ਪਕਾਵਾਂ, ਨਾ ਮੈਂ ਬੁੜੇ ਦੀ ਪਕਾਵਾਂ ਕੱਲ। ਆਹੋ,
ਬਸ ਫਿਰ ਠੀਕ ਆ, ਫਿਰ ਮੈਂ ਵੀ ਕਹਿ ਦੂੰਗੀ ਭਾਈ ਇੱਥੋਂ ਵੀ ਨਹੀਂ ਬਣਦੀ।
ਮੈਂ ਕਹਿ ਦੇ ਫਿਰ, ਮੈਨੂੰ ਕੀ ਸੁਣਾਉਣੀ ਐ, ਆਪਦੇ ਬੰਦੇ ਨੂੰ ਸੁਣਾ ਜਾ ਕੇ।
ਆਪਦਾ ਤੂੜੀ ਵਾਲੇ ਕਮਰੇ 'ਚ ਨਿਕਲ, ਚੱਕ ਆਪਦਾ ਮੰਜਾ, ਇੱਥੇ ਨਾ ਬੈਠ, ਤੈਨੂੰ ਦੱਸਤੀ ਗੱਲ।
ਮੈਂ ਤਾਂ ਹੋਰ ਨਾ ਕੁਛ ਲੈ ਲਈ। ਮੈਂ ਕਹਿੰਦੀ ਹਾਂ ਚੱਲ ਕਾਹਨੂੰ ਕਾਹਨੂੰ ਐਵੇਂ ਗੱਲ ਠਾਣੋ ਠਾਣੀ ਕਰਨੀ ਐ। ਕਹਿੰਦੀ ਤੂੜੀ ਵਾਲੇ 'ਚ ਬਹਿ ਜਾ। ਮੈਂ ਤਾਂ ਕੋਈ ਨਹੀਂ ਬੁਲਾਉਂਦੀ ਬੁੜੇ ਵਾਸਤੇ, ਸਾਰੀ ਉਮਰ ਮੈਨੂੰ ਸਾਂਭਣਾ ਪਊਗਾ, ਐ ਨਹੀਂ ਪਤਾ ਮੇਰੇ ਹਿੱਸੇ ਆ ਜੇ। ਜੇ ਉਹੀ ਗੱਲ ਕੋਈ ਪੈਨਸ਼ਨ ਲੱਗੀ ਹੁੰਦੀ, ਕੁਛ ਹੋਰ ਲੱਗੀ ਹੁੰਦੀ, ਰੱਖਦੇ ਵੀ ਸੋਹਣੇ ਲੱਗਦੇ ਸੀ। ਆ ਸਾਡੇ ਬੁੜੇ ਦੀ ਤਾਂ ਕਿਸੇ ਨੇ ਪੈਨਸ਼ਨ ਵੀ ਨਹੀਂ ਲਾਈ ਪੁੱਤੇ।
ਬਾਪੂ ਨੂੰ ਖੇਤ ਤੋਂ ਆ ਗਿਆ ਕਿ ਨਹੀਂ? ਹਾਂ ਬਈ, ਕਿਵੇਂ ਆ?
ਠੀਕ ਆ, ਆ ਗਿਆ ਛੋਟਿਆ?
ਕੀ ਗੱਲ, ਅੱਜ ਖੇਤ ਨਹੀਂ ਗਿਆ? ਤਬੀਅਤ ਤੁਬੀਅਤ ਠੀਕ ਹੈ ਤੇਰੀ?
ਹਾਂ ਠੀਕ ਆ। ਅੱਜ ਯਾਰ ਮੇਰਾ ਉਹੀ ਜੀ ਜਿਹਾ ਨਹੀਂ ਕਰਿਆ, ਮੈਨੂੰ ਐ ਸੀ ਚੱਲ ਤੂੰ ਵਗ ਜਾਂਦਾ ਅੱਜ।
ਪਰ ਮੇਰਾ ਤੈਨੂੰ ਪਤਾ ਬੈਂਕ ਦਾ ਔਖਾ ਹੋ ਜੂ।
ਅੱਛਾ,
ਇੱਕੋ ਦਮ ਕਿਹੜਾ ਛੁੱਟੀ ਮਿਲਦੀ ਹੈ, ਇੱਕ ਦਿਨ ਪਹਿਲਾਂ ਲੀਵ ਦੇਣੀ ਪੈਂਦੀ ਹੈ ਬੈਂਕ 'ਚ ਤਾਂ ਫਿਰ।
ਇਹ ਵਧੀਆ ਤੁਹਾਡਾ ਹਨਾ।
ਵਧੀਆ ਤਾਂ ਹੈ ਹੀ ਆ ਬਈ, ਚਲੋ ਆਪਣਾ ਇਹ ਏ ਸੀ ਥੱਲੇ ਕੰਮ ਹੁੰਦਾ ਹੈ ਨਾ, ਵਧੀਆ ਤਨਖਾਹ ਮਿਲੀ ਜਾਂਦੀ ਹੈ।
ਹੂੰ।
ਹੂੰ।
ਦੇਖ ਛੋਟੇ ਭਾਈ, ਊਂ ਤਾਂ ਮੈਂ ਤੈਨੂੰ ਕੀ ਕਹਾਂ, ਥੋੜ੍ਹਾ ਜਿਹਾ ਨਾ ਉਹਨੂੰ ਸਮਝਾ ਕੇ ਰੱਖਿਆ ਕਰ ਕੁੜੀ ਨੂੰ, ਉਹ ਜ਼ਿਆਦਾ ਬੋਲਦੀ ਹੈਗੀ। ਮੈਂ ਕੋਈ ਗਲਤ ਗੱਲ ਨਹੀਂ ਕਹੀ, ਦੇਖ ਉਹ ਕਹਿੰਦੀ ਇਹ ਚੁਗਲੀਆਂ, ਮੈਂ ਤਾਂ ਮੂੰਹ 'ਤੇ ਕਹਿਣਾ ਵੀ ਤੈਨੂੰ ਪਤਾ ਦੇਖ ਆਪਾਂ ਤਾਂ ਸਾਰਾ ਦਿਨ ਸਿਸਟਮ ਮਿੱਟੀ ਨਾਲ ਮਿੱਟੀ ਹੋਏ ਰਹਿੰਦੇ ਹਾਂ। ਤੈਨੂੰ ਕਦੇ ਕੰਮ ਤੇ ਭੇਜਿਆ? ਕਦੇ ਤੈਨੂੰ ਕਦੇ ਕਿਹਾ ਸੀ ਵੀ ਖੇਤ ਚੱਲ ਸਾਡੇ ਨਾਲ?
ਪਰ ਬਈ ਮੈਂ ਤਾਂ ਫਿਰ ਬਈ ਮੈਂ ਤਾਂ ਤੈਨੂੰ ਕਦੇ ਕਿਹਾ ਨਹੀਂ ਕੁਛ ਵੀ ਕਿਸੇ ਚੀਜ਼ ਵਾਸਤੇ।
ਤੈਨੂੰ ਤਾਂ ਮੈਂ ਕਹਿੰਦਾ ਵੀ ਨਹੀਂ, ਮੈਂ ਤੈਨੂੰ ਤਾਂ ਕਹਿਣਾ ਵੀ ਉਹਨੂੰ ਸਮਝਾ ਮਾੜਾ ਜਿਹਾ, ਉਹ ਥੋੜ੍ਹਾ ਜ਼ਿਆਦਾ ਬੋਲਦੀ ਆ। ਅੱਕੇ ਹੋਇਆਂ ਨੇ ਅਸੀਂ ਕਿਹਾ ਗਾ। ਹੁਣ ਮੈਂ ਤਾਂ ਤੈਨੂੰ ਇਹ ਕਹਿਣਾ ਭਾਈ ਚੰਗੇ ਰਹਾਂਗੇ, ਕਲੇਸ਼ ਤੋਂ ਬਚਾਂਗੇ, ਆਪਦਾ ਹਿੱਸਾ ਕਰ ਲਓ, ਵਧੀਆ ਰਹਾਂਗੇ।
ਚੱਲ ਹਿੱਸਾ ਦਾ ਕੀ ਆ ਬਈ, ਸਾਰਾ ਕੁਛ ਤੇਰਾ ਹੀ ਹੈ ਤੇ ਮੇਰਾ ਹੀ ਹੈ, ਕਿਹੜਾ ਆਪਣਾ ਵੰਡਿਆ ਕੁਛ? ਤੂੰ ਜੋ ਚੀਜ਼ ਲੈਣੀ ਹੈ ਲੈ ਲੈ, ਕੀ ਵੱਡੀ ਗੱਲ ਹੈ।
ਓਹੋ, ਆਪਣੇ 'ਚ ਤਾਂ ਨਹੀਂ ਵੰਡਿਆ ਨਾ, ਜਦੋਂ ਘਰੇ ਨੂੰਹਾਂ ਆ ਜਾਂਦੀਆਂ ਨਾ ਤੈਨੂੰ ਪਤਾ ਹੀ ਆ ਫਿਰ ਉਦੋਂ ਆ। ਹੁਣ ਇਹ ਲੜਦੀ ਹੈਗੀ, ਤੈਨੂੰ ਨਹੀਂ ਪਤਾ ਕਿੰਨਾ ਬੋਲਦੀ ਹੈਗੀ। ਮੈਂ ਤੈਨੂੰ ਕਹਿ ਤਾ ਬਸ ਭਾਈ ਦੇਖ ਲਓ ਤੁਸੀਂ ਆਪਦੀ ਖੇਤੀ ਕਰ ਲਓ, ਫਿਰ ਅਸੀਂ ਆਪਦੇ ਜੋਗਰੀ ਕਰੀ ਜਾਵਾਂਗੇ।
ਤੂੰ ਐਂ ਕਰ ਬਈ, ਜੇ ਤੂੰ ਨਹੀਂ ਖੇਤੀ ਕਰਨੀ, ਜਿਹੜੇ ਕਿੱਲੇ ਨੇ ਆਪਾਂ ਠੇਕੇ 'ਤੇ ਦੇ ਦਿੰਦੇ ਹਾਂ, ਹੋਰ ਕੀ ਹੈ।
ਠੇਕੇ ਤੇ ਦੇ ਲਓ, ਦੇਖ ਲਓ ਤੁਹਾਨੂੰ ਜਿਵੇਂ ਠੀਕ ਲੱਗਦਾ। ਪਹਿਲਾਂ ਤਾਂ ਕਦੇ ਕਿਸੇ ਨੇ ਪਾਏ ਨਹੀਂ ਪੱਲੇ ਠੇਕੇ ਤੇ, ਜੇ ਤੁਹਾਨੂੰ ਐ ਹੈਗਾ ਗਾ ਕੋਈ ਬਚਤ ਕਰ ਲਓਗੇ ਤਾਂ ਕਰ ਲਓ ਬਈ।
ਫਿਰ ਤੂੰ ਐਂ ਕਰ ਬਾਈ, ਤੂੰ ਕਰ ਲੈ ਮੇਰੇ ਕਿੱਲੇ ਦੇ ਵੀ ਖੇਤੀ ਕਰ ਲੈ, ਤੂੰ ਆਪਣੇ ਦੇ ਵੀ ਕਰ ਲੈ, ਜਿਹੜਾ ਬਚਿਆ ਕਰੇਗਾ ਤੂੰ ਲੈ ਲਿਆ ਕਰੀ।
ਮੈਂ ਤਾਂ ਕਰੀ ਜਾਂਦਾ, ਗੱਲ ਕਰ ਆਏ ਆ ਵੀ ਤੂੰ ਆਪ ਦੇਖ ਲੈ, ਅਸੀਂ ਤੁਹਾਨੂੰ ਕਦੇ ਔਖਾ ਨਹੀਂ ਕਰਿਆ ਹਨਾ, ਸਾਰੀ ਸੁੱਖ ਸਹੂਲਤ ਤੁਹਾਨੂੰ ਮਿਲਦੀ ਹੈਗੀ। ਅਸੀਂ ਸਾਰਾ ਦਿਨ ਉਹੀ ਖੇਤਾਂ ਵਾਲੇ ਰਹਿ ਗਏ।
ਪਰ ਬਾਈ ਦੇਖ, ਜੇ ਮੈਂ ਬੈਂਕ 'ਚ ਕੰਮ ਕਰਦਾ, ਮੈਂ ਵੀ ਘਰੇ ਲੈ ਕੇ ਆਉਂਦਾ ਹੈਂ।
ਘਰੇ ਮੈਨੂੰ ਤਾਂ ਦਿਸਿਆ ਨਹੀਂ ਕਦੇ ਪੈਸਾ, ਤੂੰ ਸਮਝ ਤੋਂ ਬਾਹਰ ਆ ਸਾਡੇ ਤਾਂ। ਤੂੰ ਮੈਨੂੰ ਤਾਂ ਕਦੇ ਕਿਹਾ ਨਹੀਂ ਆ ਉਸੇ ਨਹੀਂ ਫੜਾ ਨਾ ਆਪਦੀ ਬਹੂ ਨੂੰ, ਪਤਾ ਨਹੀਂ ਕਿੱਥੇ ਲਾਉਣੇ ਹੋ ਕਿੱਥੇ ਨਹੀਂ ਲਾਉਂਦੇ।
ਉਹ ਬਾਈ ਘਰ 'ਤੇ ਹੀ ਲੱਗ ਰਿਹਾ ਹੁਣ, ਏ ਸੀ, ਸੋਫੇ, ਗੱਦੇ, ਸਾਰਾ ਕੁਛ ਘਰ ਦਾ ਰਾਸ਼ਨ ਲੈ ਰਿਹਾ ਮੈਂ, ਹੈਂ। ਘਰ ਹੀ ਲੱਗ ਰਿਹਾ ਪੈਸਾ, ਕਿਹੜਾ ਕਿਤੇ ਬਾਹਰ ਜਾ ਰਿਹਾ।
ਦੇਖ ਮੈਂ, ਤੂੰ ਮੇਰਾ ਛੋਟਾ ਭਾਈ ਆ, ਤੇਰੇ ਤੋਂ ਮੈਂ ਬਾਹਰ ਨਹੀਂ, ਤੈਨੂੰ ਮੈਂ ਪਹਿਲਾਂ ਕਿਹਾ ਨਾ, ਜਾਂ ਤਾਂ ਭਾਈ ਉਹਨੂੰ ਸਮਝਾ ਲਾ, ਠੀਕ ਆ, ਸਾਰਾ ਦਿਨ ਰੱਖਦੀ ਆ ਕਲੇਸ਼। ਨਹੀਂ ਫਿਰ ਭਾਈ ਜੇ ਤੁਹਾਡੇ ਨਹੀਂ ਲੋਟ ਆਉਂਦਾ ਗਾ ਤਾਂ ਆਪਦਾ ਵੰਡ ਕੇ ਪਰਾਂ ਕਰੋ ਹਿੱਸਾ।
ਬਾਈ ਦੇਖ, ਹਿੱਸੇ ਨੂੰ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ, ਆਪਣੇ 'ਚ ਕਿਹੜਾ ਕੁਝ ਵੰਡਿਆ ਹੋਇਆ। ਤੂੰ ਐਂ ਕਰ, ਜਿਹੜੀ ਤੂੰ ਖੇਤੀ ਕਰ ਰਿਹਾ, ਮੇਰੇ ਵਾਲੇ ਕਿੱਲੇ ਦੀ ਵੀ ਤੂੰ ਹੀ ਆਪਣਾ ਲੈ ਲਿਆ ਕਰ ਜੋ ਕਰਦਾ, ਠੀਕ ਹੈ। ਅਤੇ ਜਿਹੜੇ ਮੇਰਾ ਬੈਂਕ ਤੋਂ ਆਉਂਦਾ, ਮੈਂ ਆਪਣਾ ਖਰਚਾ ਕਰ ਲਿਆ ਕਰਾਂਗਾ, ਫਿਰ ਤਾਂ ਠੀਕ ਹੈ।
ਹਾਂ ਫੇਰ ਠੀਕ ਆ ਬਸ।
ਠੀਕ ਹੈ, ਹਾਂ। ਹੁਣ
ਹਾਂ ਇਹ ਤਾਂ ਤੀਜਾ ਹਿੱਸਾ ਲੈ ਲਿਆ ਕਰੋ ਚਾਹੇ ਸਾਡੇ ਤੋਂ।
ਨਾ ਕੋਈ ਗੱਲ ਨਹੀਂ।
ਐਂ ਆ ਕੱਲ ਨੂੰ ਤੈਨੂੰ ਪਤਾ ਅਸੀਂ ਵੀ ਜਵਾਕਾਂ ਦਾ ਕੁਝ ਬਣਾਉਣਾ, ਅਸੀਂ ਤਾਂ ਫਰਕ ਨਹੀਂ ਰੱਖਿਆ ਭਾਈ ਤੁਹਾਡੇ ਨਾਲ, ਦੇਖ ਹਨਾ।
ਬਾਈ ਇਹ ਦੇਖੋ ਵੀ ਮੇਰੇ ਆਪਣੇ ਹੀ ਨੇ ਜਵਾਕ, ਕਿਹੜਾ ਬਾਹਰ ਦੇ ਨੇ, ਹੈਂ।
ਹਾਂ
ਕੋਈ ਵੱਡੀ ਗੱਲ ਨਹੀਂ ਹੈਗੀ, ਭਤੀਜਾ ਭਤੀਜੀ ਨੇ ਮੇਰੇ ਉਹ, ਠੀਕ ਹੈ ਨਾ।
ਮੈਂ ਤਾਂ ਹੀ ਕਹਿਣਾ ਬਸ ਅਸੀਂ ਵੀ ਉਹਨਾਂ ਦਾ ਬਣਾਉਣਾ, ਹੁਣ ਤੈਨੂੰ ਪਤਾ ਅਸੀਂ ਤਾਂ ਕੋਈ ਨੌਕਰੀ ਕਰਦੇ ਨਹੀਂ, ਸਾਡੇ ਕੋਲੇ ਫਸਲਾਂ 'ਚ ਬਚਦਾ ਵੀ ਕੀ ਆ, ਜਿੰਨਾ ਕੁ ਹੁੰਦਾ ਅਸੀਂ ਉਹ ਵੀ ਤੁਹਾਨੂੰ ਫੜਾ ਆਉਂਦੇ ਅੱਧ ਪਚੱਧ, ਅਸੀਂ ਤਾਂ ਫੇਰ ਉਹੋ ਜਿਹੇ ਹੋ ਜਾਂਦੇ ਹੈਗੇ।
ਨਾ ਕੋਈ ਗੱਲ ਨਹੀਂ ਬਾਈ, ਦੇਖ ਮੇਰਾ ਤਾਂ ਚੱਲ ਨੌਕਰੀ ਦਾ ਵੀ ਹੈਗਾ ਅਤੇ ਮੇਰੇ ਘਰ ਵਾਲੀ ਵੀ ਕਮਾਈ ਜਾਂਦੀ ਹੈ, ਸਾਨੂੰ ਤਾਂ ਬਚੀ ਜਾਂਦਾ। ਤੂੰ ਆਪਣਾ ਖੇਤ ਖੂਤ ਦਾ ਸਾਂਭੀ ਜਾ, ਠੀਕ ਹੈ। ਠੇਕੇ 'ਤੇ ਲੈਣਾ ਠੇਕੇ 'ਤੇ ਲੈ ਲੈ, ਨਹੀਂ ਲੈਣੇ ਜਿਹੜੇ ਘਰ ਦੇ ਕਿੱਲੇ ਨੇ ਉਹਨਾਂ ਖੇਤੀ ਕਰੀ ਜਾ।
ਆਹ ਬਣੀ ਆ ਨਾ ਗੱਲ ਭਾਈ, ਐ ਹੁੰਦਾ ਰਲ ਮਿਲ ਕੇ ਚੱਲੀਦਾ ਹੁੰਦਾ। ਅਸੀਂ ਤੁਹਾਡੇ ਵਾਸਤੇ ਸੋਚਿਆ, ਤੁਸੀਂ ਸਾਡੇ ਬਾਰੇ ਸੋਚੋ। ਹੁਣ ਸਾਡੇ ਕੋਲ ਹੋਰ ਤਾਂ ਕਿਸੇ ਪਾਸੋਂ ਕਮਾਈ ਆਉਣ ਦਾ ਸਾਧਨ ਹੈ ਨਹੀਂ।
ਯਾਰ ਤੀਵੀਆਂ ਦੀ ਗੱਲਾਂ ਨੇ, ਛੱਡ, ਤੀਵੀਆਂ ਦੀ ਗੱਲਾਂ 'ਚ ਕੀ ਵੜਨਾ ਯਾਰ ਆਪਾਂ। ਜਾਂ ਤਾਂ ਮੈਂ ਕਦੇ ਤੈਨੂੰ ਕੁਛ ਕਿਹਾ ਹੋਵੇ ਤਾਂ ਦੱਸ।
ਮੈਂ ਤਾਂ ਤੈਨੂੰ ਤਾਂ ਮੈਂ ਤਾਂ ਕਹਿੰਦਾ ਵੀ ਨਹੀਂ ਮਾੜਾ, ਤਾਂ ਹੀ ਤੈਨੂੰ ਕਹਿਣਾ, ਤਾਂ ਹੀ ਤਾਂ ਮੈਂ ਤੇਰੇ ਇਕੱਲੇ ਨਾਲ ਗੱਲ ਕਰੀ ਜਾਂਦਾ ਵੀ ਤੂੰ ਗੱਲ ਕਰ ਲਈ, ਦੇਖ ਲਈ ਕੀ ਕਹਿੰਦੀ ਆ ਉਹ, ਸਮਝਾ ਲਈ ਉਹਨੂੰ।
ਬਾਪੂ ਲੈ ਕੇ ਆਇਆ ਦਵਾਈ ਕਿ ਨਹੀਂ ਦਵਾ ਕੇ?
ਪਤਾ ਨਹੀਂ ਬਾਪੂ ਤਾਂ ਖੇਤ ਗਿਆ ਹੋਇਆ ਸੀਗਾ, ਹਾਲੇ ਤੱਕ ਆਇਆ ਨਹੀਂਗਾ।
ਉਹ ਕਹਿ ਬਿਮਾਰ ਚੱਲ ਰਿਹਾ ਉਹ ਵੀ ਬਹੁਤ।
ਦੇਖ ਲਾ ਪੁੱਛ ਲਾ, ਮੈਂ ਕਿਹਾ ਹਾਲੇ ਤੱਕ ਆਇਆ ਤਾਂ ਹੈ ਨਹੀਂ, ਆ ਜਾਊਗਾ ਕੋਈ ਨਹੀਂ।
ਚੱਲ ਦੇਖਦਾ ਮੈਂ। ਕੋਈ
ਚੰਗਾ ਲੈ ਜੀ ਤੇਰੇ ਵਾਲੀ ਗੱਡੀ ਤੇ।
ਕੋਈ ਨਹੀਂ ਲੈ ਜਾਂਦਾ।
ਲੈ ਇਹ ਤਾਂ ਵਿਚਾਰਾ ਕੁਝ ਬੋਲਦਾ ਹੀ ਨਹੀਂ ਹੈਗਾ। ਹੁਣ ਪਤਾ ਲੱਗਿਆ ਆ ਉਹੀ ਭਰਤੀ ਇਹਦੇ ਕੰਨ ਆ, ਜਨਾਨੀਆਂ ਕਰਦੀਆਂ ਨੇ ਘਰ ਖਰਾਬ। ਉਹ ਤਾਂ ਕਹਿੰਦਾ ਹੈਗਾ ਲੈ ਲਓ ਚਾਹੇ ਸਾਰਾ ਹਿੱਸਾ ਰੱਖ ਲਓ, ਤੇ ਉਹ ਉਹ ਕਹਿੰਦੀ ਅੱਧੇ 'ਚ ਵੀ ਨਹੀਂ ਤੁਹਾਨੂੰ ਦੇਣਾ ਕੁਛ ਅਸੀਂ। ਕੋਈ ਨਹੀਂ ਹੁਣ ਦੇਖਦੇ ਹਾਂ ਕੀ ਕਹੂਗੀ ਉਹਦੇ ਮੂਹਰੇ।
ਉਹ ਭਾਈ ਡਿੰਪਲ,
ਹਾਂ ਬਾਪੂ ਬੋਲ।
ਅ, ਕੱਪੜੇ ਧੋਣੀ ਐ?
ਤੈਨੂੰ ਵੀ ਤਾਂ ਦਿਖਦਾ, ਮਸ਼ੀਨ 'ਚ ਕੱਪੜੇ ਧੋਵਾਂਗੀ, ਹੋਰ ਕੀ ਕਰੂੰਗੀ?
ਬਸ ਐਂ ਮੈਂ ਕਹਿੰਦਾ ਸੀ, ਆ ਮੇਰਾ ਵੀ ਕੁੜਤਾ ਪਜਾਮਾ ਭਾਈ ਧੋ ਦੇ ਲੈ, ਆ ਫੜ।
ਲੈ, ਕਹਿੰਦਾ ਕੁੜਤਾ ਪਜਾਮਾ ਧੋ ਦੇ।
ਹੋਰ ਭਾਈ?
ਬਾਪੂ ਮੇਰੀ ਗੱਲ ਸੁਣ ਲੈ, ਕਮਰੇ ਦੀ ਚਾਦਰਾਂ ਚੂਦਰਾਂ ਪਾਈਆਂ ਹੋਈਆਂ ਨੇ, ਆ ਪਸੀਨੇ ਵਾਲੇ ਵਿੱਚ ਕੱਪੜੇ ਮੈਂ ਨਹੀਂ ਧੋਂਦੀ ਤੇਰੇ, ਇਹ ਅੱਡ ਧੋ ਲਈ, ਨਾਲੇ ਇਹਨਾਂ ਨੂੰ ਸਰਫ 'ਚ ਪਾ ਕੇ ਹੱਥ ਨਾਲ ਮਲ ਕੇ ਛੱਤ ਤੇ ਪਾਇਆ ਵੀ ਕੁਛ ਨਹੀਂ ਹੋਇਆ ਇਹਨਾਂ ਨੂੰ।
ਹਾਂ। ਮੈਂ ਧੋ ਲਾਂ?
ਕਿਉਂ ਲੈ, ਤੈਥੋਂ ਕਾਹਤੋਂ ਨਹੀਂ ਧੁੱਪਦੇ?
ਉਹ ਕਮਾਲ ਦੀ ਗੱਲ ਆ ਭਾਈ, ਮੇਰੇ ਦੋ ਨੂੰਹਾਂ ਨੇ, ਉਹ ਤੁਸੀਂ ਕੱਪੜੇ ਵੀ ਨਹੀਂ ਧੋ ਸਕਦੇ?
ਚੰਗਾ ਜੇ ਤੇਰੀਆਂ ਦੋ ਨੂੰਹਾਂ ਨੇ ਨਾ ਤਾਂ ਦੂਜੀ ਨੂੰ ਕਹਿ ਦੇ, ਮੈਂ ਕੋਈ ਠੇਕਾ ਨਹੀਂ ਲਿਆ।
ਹੂੰ।
ਨਾਲੇ ਵੈਸੇ ਹੀ ਬਾਪੂ ਮੈਨੂੰ ਤਾਂ ਤੂੰ ਚੰਗੀ ਜਾਣਦਾ ਨਹੀਂ, ਮੈਂ ਤਾਂ ਬਥੇਰਾ ਬੋਲਦੀ ਆ, ਮੈਂ ਤਾਂ ਭੈੜੀ ਆ, ਮੈਂ ਤਾਂ ਮਾੜੀ ਵੱਜਦੀ ਆ। ਜਿਹੜੀ ਚੰਗੀ ਆ ਨਾ ਤੂੰ ਉਹਨੂੰ ਕਹਿ ਦੇ, ਉਹ ਧੋ ਦੂਗੀ।
ਉਹ ਭਾਈ ਮੈਨੂੰ ਤਾਂ ਦੋਨੇ ਹੀ ਚੰਗੀਆਂ ਲੱਗਦੀਆਂ, ਪਰ ਹੁਣ ਕਰਾਂ ਕੀ? ਉਹ ਹੁਣ ਮੱਝਾਂ ਨੂੰ ਉੱਥੇ ਸੰਨੀ ਕਰਦੀ ਤੁਰੀ ਫਿਰਦੀ ਆ ਉਹ ਉਹ ਕੱਪ-
ਸੰਨੀ ਸੰਨੀ ਸਾਰਾ ਦਿਨ ਨਹੀਂ ਉਹ ਕਰਦੀ ਫਿਰਦੀ ਆ, ਹੁਣੇ ਵਿਹਲੀ ਹੋ ਜੂਗੀ, ਉਹਨੇ ਕੱਪੜੇ ਬਥੇਰੇ ਧੋਣੇ ਨੇ, ਉਹ ਉਹਦੇ ਸਿੱਟੇ ਪਏ ਨੇ, ਉਹਨਾਂ ਦੇ ਵਿੱਚ ਧੋ ਦੂਗੀ, ਕਹਿ ਦੀ ਉਹਨੂੰ।
ਹੁਣ ਤੂੰ ਧੋਂਦੀ ਨਹੀਂ ਭਾਈ?
ਬਾਪੂ ਮੈਂ ਤਾਂ ਧੋਂਦੀ ਨਹੀਂ, ਉਹਦੇ ਤੈਨੂੰ ਪਤਾ ਨਾ ਤੂੰ ਕਿੰਨਾ ਕੁਛ ਬੋਲਿਆ ਮੈਨੂੰ, ਤੂੰ ਸਾਰੀ ਸਾਈਡ ਉਹਨਾਂ ਦੀ ਲਈ ਸੀ, ਇੱਕ ਸਾਈਡ ਵੀ ਤਾਂ ਮੇਰੀ ਲਈ ਆ।
ਠੀਕ ਹੈ ਭਾਈ, ਚਲ ਕੋਈ ਨਹੀਂ, ਜੇ ਉਹਨੇ ਧੋਤੇ ਠੀਕ ਹੈ।
ਹਾਂ, ਜਿਹੜੇ ਕੰਮ ਕਰਨੇ ਹੁੰਦੇ ਨੇ ਸਾਰੇ ਉਹਨੂੰ ਕਿਹਾ ਕਰ, ਰੋਟੀ ਪਾਣੀ ਨੂੰ, ਕੱਪੜਿਆਂ ਨੂੰ, ਪ੍ਰੈਸ ਨੂੰ। ਮੈਂ ਇਕੱਲੀ ਤੂੰ ਐਂ ਸਮਝ ਲੈ ਵੀ ਬਸ ਤੇਰੇ ਪੁੱਤ ਨਾਲ ਵਿਆਹੀ ਆ ਬਸ, ਮੈਂ ਕੋਈ ਕੰਮ ਨਹੀਂ ਕਰਦੀ।
ਠੀਕ ਹੈ, ਸ਼ਾਬਾਸ਼ ਏ ਭਾਈ, ਸ਼ਾਬਾਸ਼ ਏ।
ਹਾਂ ਸਾਬਾਸ ਸਹੀ ਆ, ਮੈਨੂੰ ਨਾ ਕੋਈ ਕੰਮ ਕਹਿ, ਆਪਾਂ ਨਹੀਂ ਕਰਦੇ ਭਾਈ।
ਹਾਂ, ਕੋਈ ਨੀ, ਲੱਗ ਗਿਆ ਪਤਾ।
ਚਲ ਵਧੀਆ ਸੁੱਕ ਜਾਣਗੇ ਕੱਪੜੇ ਹੁਣ ਟਾਈਮ ਨਾਲ।
ਉਹ ਭਾਈ ਮਾਸਟਰ ਨਹੀਂ ਏ
ਲੈ ਆਹ ਕੀ ਗੱਲ ਬਾਪੂ, ਕਹਿੰਦਾ ਮਾਸਟਰ ਨਹੀਂ ਏ, ਪੁੱਤ ਧੀ ਨਹੀਂ ਕਿਹਾ ਜਾਂਦਾ।
ਭਾਈ? ਉਹ ਉਹ ਕੋਈ ਨਹੀਂ ਭਾਈ, ਮੈਨੂੰ ਐ ਜਿਹਾ ਲੱਗਾ, ਚੱਲ ਕੋਈ ਨਹੀਂ। ਤੂੰ ਗੱਲ ਸੁਣ ਭਾਈ, ਲੀੜੇ ਤਾਂ ਨਹੀਂ ਧੋਤੇ, ਮੈਨੂੰ ਭੁੱਖ ਲੱਗੀ ਪਈ ਐ, ਤੂੰ ਕੋਈ ਖੀਰ ਪੂੜੇ ਬਣਾ ਲੈ।
ਭੁੱਖ ਲੱਗੀ ਪਈ ਆ ਤਾਂ ਮੈਂ ਤੈਨੂੰ ਖੀਰ ਪੂੜੇ ਬਣਾ ਕੇ ਦੇਵਾਂ?
ਆਹੋ,
ਆ ਜਿਹੜੀਆਂ ਸਵੇਰ ਦੀਆਂ ਇੰਨੀਆਂ ਰੋਟੀਆਂ ਪਈਆਂ ਨੇ ਬਣਾਈਆਂ, ਉਹ ਕੌਣ ਖਾਊ?
ਰੋਟੀ ਰੋਟੀ ਚੰਗੀ ਨਹੀਂ ਲੱਗਦੀ ਪੁੱਤ, ਮੈਂ ਬਿਮਾਰ ਕਰਕੇ ਨਾ ਮੇਰਾ ਦਿਲ ਨਹੀਂ ਕਰਦਾ ਰੋਟੀ ਖਾਣ ਨੂੰ।
ਬਾਹਰ ਪਾ ਦਿੰਨੀ ਆ ਕੁੱਤਿਆਂ ਨੂੰ। ਬਾਪੂ ਜੇ ਤੈਨੂੰ ਚੰਗੀ ਨੀ ਨਾ ਲੱਗਦੀ, ਬਿਮਾਰ ਆ ਤਾਂ ਦਵਾਈ ਬੂਟੀ ਖਾ, ਖੀਰ ਪੂੜੇ ਨਾਲ ਸੈੱਟ ਨਹੀਂ ਹੋਵੇਗਾ। ਨਾਲੇ ਇਹ ਨਾ ਕੋਈ ਟਾਈਮ ਨਹੀਂ ਹੈਗਾ ਇਹ ਜੇ ਰੋਟੀ ਪਾਣੀ ਦਾ, ਟਾਈਮ ਤਾਂ ਦੇਖ ਲੈ ਜੇ ਕਿੰਨਾ ਹੈਗਾ, ਦੁਪਹਿਰ ਦੇ ਰੋਟੀ ਪਾਣੀ ਦਾ ਟਾਈਮ ਨਹੀਂ ਤਾਂ ਬਣਾਈ ਵੀ ਨਹੀਂ ਮੈਂ ਬਣਾ ਕੇ ਤੈਨੂੰ, ਜਿਹੜੀ ਸਵੇਰ ਦੀ ਪਈ ਆ ਉਹ ਖਾ ਲੈ ਫਿਰ।
ਤੇਰੀ ਮਰਜ਼ੀ ਆ ਭਾਈ, ਮੈਂ
ਬਿੰਦ ਬਿੰਦ ਭੁੱਖ ਲੱਗਦੀ ਹੈ ਤੁਹਾਨੂੰ ਤਾਂ।
ਜੇ ਖੀਰ ਪੂੜੇ ਬਣਾ ਲੈਂਦੀ ਭਾਈ, ਮੈਂ ਮਾੜਾ ਜਿਹਾ ਸੌਖਾ ਹੋ ਜਾਂਦਾ।
ਲੈ ਸਵਾਦ ਭਾਲਦਾ ਤੂੰ, ਕਾਹਦਾ ਬਿਮਾਰ ਐ? ਇਹ ਤਾਂ ਜੀਭ ਦਾ ਸਵਾਦ ਆ ਤੇਰਾ।
ਹਾਏ ਰੱਬਾ, ਨਹੀਂ,
ਕਦੇ ਤੈਨੂੰ ਖੀਰ ਪੂੜੇ, ਕਦੇ ਕਹਦੂ ਅੱਜ ਮੀਂਹ ਪੈਂਦਾ ਪੁੱਤ ਪਕੌੜੇ ਬਣਾ ਦੋ। ਕਿਉਂ ਕੀ ਗੱਲ ਬੇਲੀਆਂ ਅਸ ਤਾਂ ਆਪ ਤਾਂ ਖਾਂਦੀਆਂ ਨਹੀਂ ਕੁਛ, ਤੈਨੂੰ ਬਣਾ ਬਣਾ ਦੇਈ ਜਾਈਏ।
ਮੈਂ ਮੈਂ ਤਾਂ ਕਦੇ ਕਿਹਾ ਨਹੀਂ ਪੁੱਤ। ਆਹ
ਦਵਾਈ ਦਵਾਈ ਖਾ ਲੈ ਬਾਪੂ, ਆਹ ਨਖਰੇ ਨਾ ਕਰਿਆ ਕਰ, ਜਾਣਦੀ ਆ ਮੈਂ ਤੈਨੂੰ ਕਿੰਨਾ ਕੁ ਬਿਮਾਰ ਆ। ਇੱਥੇ ਸਾਰੇ ਬੰਦੇ ਬਿਮਾਰ ਰਹਿੰਦੇ ਨੇ ਘਰ 'ਚ, ਮੈਂ ਤਾਂ ਆਪ ਬਿਮਾਰ ਰਹਿੰਦੀ, ਮੈਨੂੰ ਤਾਂ ਕੋਈ ਪੁੱਛਦਾ ਨਹੀਂ, ਤੇਰੇ ਕੰਮ ਕਰੀ ਜਾਵਾਂ ਮੈਂ।
ਹਾਏ ਸੌਰੀ ਕਾਮਲੀ, ਮਾੜੀ ਜੀ ਗੱਲ ਕਹਿਣ ਨਹੀਂ ਦਿੰਦੀ, ਦੇਖ ਲੈ ਇੱਕ ਗੱਲ ਤੋਂ ਨਾ ਸੌ ਸੌ ਗੱਲ ਕਹਿੰਦੀ ਐ। ਚੰਗਾ ਭਾਈ, ਮੇਰੇ ਕਰਮਾਂ ਦਾ ਫਲ ਹੈ ਜਿਹੜਾ ਮੈਂ ਭੁਗਤਣ ਲੱਗ ਗਿਆ। ਹਾਏ।
ਹਾਏ, ਉਹ ਭਾਈ ਵੱਡ ਗਏ ਪਾਲੀ।
ਕੀ ਹੈ ਬਾਪੂ? ਚੁੱਪ ਕਰਕੇ ਪਿਆ ਤਾਂ ਜਾਇਆ ਕਰ, ਕੰਮ ਤਾਂ ਕੋਈ ਕੀ ਕਰਨਾ ਹੈ?
ਉਹ ਪੁੱਤ, ਹਾਏ, ਉਹ ਪੁੱਤ, ਮੈਨੂੰ ਤਕਲੀਫ ਬਾਹਲੀ ਹੈ, ਮੇਰਾ ਦਿਲ ਪਾੜ ਗਿਆ, ਮੇਰਾ ਦਿਲ ਪਾੜ ਗਿਆ ਪੁੱਤ, ਮੈਨੂੰ ਕੋਈ ਦਵਾਈ ਤਾਂ ਦੇ ਦਿਓ।
ਬਾਪੂ, ਮੇਰੀ ਗੱਲ ਸੁਣ, ਐਵੇਂ ਨਾ ਦਿਮਾਗ ਜਿਹਾ ਨਾ ਖਾਇਆ ਕਰ। ਆ ਛੋਟੀ ਖੜੀ ਕਿਉਂ ਸੇ ਟੱਪ ਰਹੀ ਹੈ, ਪੁੱਛ ਲੈ ਨੂੰ ਬੁੜੇ ਨੂੰ ਕੀ ਕਹਿੰਦਾ ਹੈਗਾ।
ਮੈਂ ਕੀ ਪੁੱਛਾਂ ਉਹਨੂੰ? ਨੀ ਮੈਂ ਕੀ ਪੁੱਛਾਂ?
ਕਿਉਂ?
ਦਵਾਈ ਲਵੇ ਪਈ ਆ, ਉੱਠ ਕੇ ਪਾਣੀ ਦਾ ਗਲਾਸ ਚੱਕ ਕੇ ਖਾ ਲਾ ਨਾ ਦਵਾਈ, ਮੂੰਹ 'ਚ ਪਾਉਣੀ ਹੈ ਤੇਰੇ।
ਉਹੀ ਤਾਂ ਗੱਲ ਹੈ, ਐਵੇਂ ਫਾਫੜੇ ਜਿਹੇ ਕਰੀ ਜਾਂਦਾ ਸਾਰਾ ਦਿਨ।
ਉਹ ਪੁੱਤ, ਉੱਠਿਆ ਨਹੀਂ ਜਾਂਦਾ ਮੈਨੂੰ, ਤੂੰ ਪਾਣੀ ਦਾ ਗਲਾਸ ਫੜਾ ਦੇ, ਦਵਾਈ ਮੈਂ ਲੈ ਲੈਣਾ। ਜੇ ਤੁਸੀਂ ਦਵਾਈ ਦੇ ਦਿਓ ਤਾਂ ਠੀਕ ਸੀ। ਹਾਏ ਏ,
ਆ ਸਾਹਮਣੇ ਪਾਣੀ ਪਿਆ, ਚੱਕ ਕੇ ਪੀ ਲੈ, ਊਈਂ ਨਾ ਨਖਰੇ ਕਰਿਆ ਕਰ, ਬਹੁਤ ਦੁਖੀ ਕਰਦਾ।
ਹਾਏ ਰੱਬਾ, ਹਾਏ, ਤੁਹਾਡੀ ਮਰਜ਼ੀ ਹੈ ਭਾਈ। ਓ ਰੱਬਾ, ਆ ਵੇਲਾ ਵੀ ਹੋਣਾ ਸੀ ਮੇਰੇ ਤੇ।
ਪਾਲੀ, ਉਹ ਬਾਪੂ ਪਈ ਆ ਹਲੇ ਤੱਕ, ਉਹਨੂੰ ਰੋਟੀ ਰੋਟੀ ਪੁੱਛ ਲਓ ਕੋਈ। ਬਾਪੂ, ਓ ਬਾਪੂ, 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 ਪਾਲੀ, ਬਾਪੂ, ਬਾਪੂ।
ਡਿੰਪਲ, ਮੇਰੀ ਗੱਲ ਸੁਣ, ਤੂੰ ਨਾ ਪੂਰੀਆਂ 'ਚ ਥੋੜਾ ਜਿਹਾ ਨੂਣ ਪਾ ਲਈ, ਬਾਪੂ ਨੂੰ ਪਸੰਦ ਸੀ, ਨਾਲੇ ਜਵੈਣ ਪਾ ਲਈ, ਹਾਜ਼ਮੇ ਆ ਜਾਣਗੀਆਂ ਫਿਰ।
ਹੂੰ ਹਾਂ ਦੀਦੀ, ਤੁਹਾਡੀ ਗੱਲ ਨਾ ਬਿਲਕੁਲ ਸਹੀ ਹੈ, ਮੈਂ ਜਵੈਣ ਪਾ ਦਿੰਦੀ ਹਾਂ ਚ ਨਾ ਨਾਲੇ।
ਦੇਖੀ, ਮੈਂ ਕਹਿੰਦੀ ਸੀ ਖੀਰ ਤਾਂ ਸੰਘਣੀ ਸੰਘਣੀ ਬਣ ਗਈ ਹਨਾ।
ਹਾਂ, ਖੀਰ ਵਧੀਆ ਬਣੀ ਆ ਹਨਾ? ਹਾਂ, ਇਹ ਚ ਕਾਜੂ ਬਦਾਮ ਪਾ ਲਈ।
ਕਾਜੂ ਬਦਾਮ ਮੈਂ ਕਹਿੰਦੀ ਸੀ ਫਿਰ ਭੁੰਨ ਕੇ ਪਾ ਦੇ ਥੋੜਾ ਦੇਸੀ ਘਿਓ 'ਚ, ਐ ਫਿਰ ਬਾਪੂ ਦੇ ਹਾਜ਼ਮ ਨਹੀਂ ਹੁੰਦੀ।
ਹਾਂ, ਦੇਖ ਮੇਰੀ ਗੱਲ ਸੁਣ, ਪੌਣ ਹੋਣ ਵਾਲੀ ਆ, ਇਹ ਤੋਂ ਪਹਿਲਾਂ ਪਹਿਲਾਂ ਇੱਕ ਤਾਂ ਛੱਤ ਤੇ ਰੱਖਿਆ ਚੰਗਾ, ਤੇ ਮੁੜ ਕੇ ਜਿਹੜੇ ਪੰਡਤ ਬੁਲਾਉਣੇ ਨੇ ਦੀਪਕ ਹੋਰਾਂ ਨੂੰ ਕਹਿ ਦਿੰਨੀ ਆ, ਨਾਲੇ ਆਪਦੇ ਵਾਲੇ ਨੂੰ ਕਹਦੇ ਪੰਡਤ ਬੁਲਾ ਲਾ, ਟਾਈਮ ਨਾਲ ਖਵਾ ਦਈਏ।
ਹਾਂ,
ਜੇ ਪੰਡਤ ਖਾਣਗੇ ਟਾਈਮ ਨਾਲ ਤਾਂ ਹੀ ਬਾਪੂ ਖਾਊ।
ਮੈਂ ਵੀ ਉਹੀ ਕਹਿਨੀ ਆ, ਨਾਲੇ ਸੁੱਚੇ ਹੱਥਾਂ ਨਾਲ ਖਵਾ ਦੀ, ਕਿਤੇ ਝੂਠ ਖਵਾਈ ਜਾਵੇਂਗੀ ਬਾਪੂ ਨੂੰ।
ਹੋਰ ਨਹੀਂ, ਮੈਂ ਤਾਂ ਤੈਨੂੰ ਆਪ ਕਹਿੰਦੀ ਆ ਭੈਣੇ, ਨਾ ਨਾ ਤੇ ਧੋਤੇ ਆ, ਵਧੀਆ ਕਰਾ ਲੈ ਚਾਹ ਵੀ।
ਮੈਂ ਤਾਂ ਆਲੂ ਵਾਲੇ ਆਲੂ ਵਾਲੇ ਪਰੌਂਠੇ ਬਣਾ ਲਏ ਸੀ ਮੈਂ ਤਾਂ ਬਾਪੂ।
ਹੋ ਗਿਆ ਸਾਰਾ ਕੁਝ ਤਿਆਰ?
ਹਾਂ, ਹੋਇਆ ਪਿਆ।
ਹਾਂ, ਹੋ ਗਿਆ ਬਾਈ, ਹੋ ਗਿਆ ਤਿਆਰ।
ਅੱਛਾ, ਸਾਰਾ ਕੁਝ ਬਣ ਗਿਆ ਫਿਰ ਹੈਂ?
ਮੈਂ ਇਹ ਕਹਿੰਦੀ ਸੀ ਬਾਈ, ਹਾਂ, ਫਰੂਟ ਥੋੜੇ ਜਿਹੇ ਹੋਰ ਲੈ ਆਂਦਾ, ਬਾਪੂ ਨੂੰ ਫਰੂਟ ਵੀ ਖਵਾ ਦਿੰਦੇ ਨਾ।
ਹਾਂ, ਉਹ ਤਾਂ ਖੀਰ ਹੋਰ
ਹਾਂ, ਖੀਰ ਵੀ ਬਣ ਗਈ।
ਖੀਰ ਵੀ ਬਣ ਗਈ।
ਆ ਦੇਖੀ, ਅਸੀਂ ਤਾਂ ਮਿੱਠੀ ਮਿੱਠੀ ਬਣਾਈ ਹੈ, ਨਾਲੇ ਬਾਪੂ ਨੂੰ ਵੱਧ ਮਿੱਠਾ ਪਸੰਦ ਸੀ ਨਾ, ਤਾਂ ਕਰਕੇ।
ਹਾਂ, ਹੋਰ ਨਾਲੇ ਸਬਜ਼ੀਆਂ ਹੀ ਕਰਾਰੀ ਜੀ ਬਣਾਈ ਆ, ਟਾਈਮ ਸਿਰ ਖਵਾ ਦੋ, ਐਵੇਂ ਟਾਈਮ ਫਿਰ ਹੋਰ ਹੋ ਜਾਂਦਾ।
ਹੋਰ ਬਣਾਈ ਚ ਹੋ ਜਾਊਗਾ।
ਹਾਂ।
ਹੋਰ ਕੀ ਹੋ ਗਿਆ ਜੀ, ਤੁਸੀਂ ਕਾਹਤੋਂ ਐਂ ਦੇਖੀ ਜਾਂਦੇ ਹੋ?
ਮੈਂ ਤਾਂ ਐ ਦੇਖੀ ਹੈ ਨਾ ਮਾਂ, ਤੁਹਾਨੂੰ ਜਮੀ ਨਹੀਂ ਸ਼ਰਮ ਆਉਂਦੀ ਹੈ ਨਾ। ਉਹ ਜਿਉਂਦੇ ਜੀ ਤਾਂ ਤੁਸੀਂ ਉਹਨੂੰ ਚੱਜ ਨਾਲ ਰੋਟੀ ਵੀ ਨਹੀਂ ਫੜਾਈ ਹੈਗੀ, ਸਿੱਧੇ ਮੂੰਹ ਨੂੰ ਬੋਲਦੀਆਂ ਨਹੀਂ ਸੀ। ਆ ਹੁਣ ਵਿਚਾਰੇ ਮਰੇ ਤੋਂ ਬਾਅਦ ਉਹਦੇ ਸ਼ਰਾਧ ਪਾਉਂਦੀਆਂ ਫਿਰਦੀਆਂ, ਖੀਰਾਂ ਬਣਾਈ ਜਾਂਦੇ ਹੋ, ਪੂਰੀਆਂ ਬਣਾਈ ਜਾਂਦੇ ਹੋ। ਉਦੋਂ ਹੀ ਮਾੜਾ ਜਿਹਾ ਉਹਨੂੰ ਢੰਗ ਨਾਲ ਪਵਾ ਦਿੰਦੀਆਂ ਨਾ।
ਤਾਲੀਆਂ ਵਜਾ ਦੋ, ਤਾਲੀਆਂ ਇਹਨਾਂ ਵਾਸਤੇ।
ਕਿਉਂ ਨਹੀਂ ਜੀ ਸਾਂਭਿਆ?
ਉਹ ਬੱਸ ਕਰ, ਰਹਿਣ ਦੇ, ਤੇਰਾ ਹੀ ਮੈਨੂੰ ਪਤਾ ਹੀ ਆ ਕਿਉਂ ਨਹੀਂ ਸਾਂਭਿਆ।
ਜਿੰਦੇ ਜੀ ਤਾਂ ਐ ਰਹਿੰਦੀਆਂ ਸੀ ਐ ਇੱਕ ਦੂਜੇ ਨਾਲ ਬਈ ਖਾਣ ਨੂੰ ਇੱਕ ਦੂਜੇ ਨੂੰ ਖਾ ਜਾਓ, ਘਰ ਦਾ ਬਟਵਾਰਾ, ਸਾਰਾ ਦਿਨ ਸਵੇਰੇ ਉੱਠਦੇ ਕਲੇਸ਼, ਰਾਤ ਤੱਕ ਕਲੇਸ਼ ਨਹੀਂ ਮੁੱਕਣਾ।
ਹੁਣ ਬੜੀਆਂ। ਹਾਂ,
ਕਿੱਥੇ ਵਿਚਾਰਾ ਉਹ ਉਹਦਾ ਐ ਜੀ ਕੇ ਗਿਆ ਵੀ ਪਤਾ ਨਹੀਂ ਜਿਵੇਂ ਨਰਕ 'ਚ ਜੀ ਰਿਹਾ ਹੋਵੇ। ਜੇ ਤੁਸੀਂ ਆਪਸ 'ਚ ਸਹੀ ਰਹਿੰਦੇ ਨਾ, ਕੀ ਪਤਾ ਪੰਜ ਸੱਤ ਸਾਲ ਹੋਰ ਕੱਢ ਜਾਂਦਾ ਉਹ।
ਹੁਣ ਕਿਵੇਂ ਕਿਉਂ ਸ਼ੱਕਰ ਹੋ ਰਹੀਆਂ ਤੁਸੀਂ? ਕਿ ਉਸੇ ਦੀ ਤੁਹਾਨੂੰ ਤਕਲੀਫ ਸੀ, ਉਸੇ ਦੀ ਰੋਟੀ ਦੀ ਤਕਲੀਫ ਹੋਣੀ।
ਉਹਦੇ ਤਾਂ ਮੰਗਣ ਤੇ ਨਾ ਉਹਨੂੰ ਪਾਣੀ, ਨਾ ਚਾਹ, ਨਾ ਟਾਈਮ ਤੇ ਰੋਟੀ ਹੈ, ਕੱਪੜੇ ਤੱਕ ਉਹ ਬਜ਼ੁਰਗ ਵਿਚਾਰਾ ਆਪ ਧੋਂਦਾ ਰਿਹਾ। ਡੂਬ ਕੇ ਮਰ ਜਾਓ, ਤੁਹਾਨੂੰ ਸ਼ਰਮ ਆਉਂਦੀ ਹੋਵੇ।
ਬੋਲਦੀਆਂ ਨਹੀਂ ਹੁਣ, ਪਰ ਬਸ ਬੋਲੂਗੀਆਂ ਵੀ ਕੀ, ਜੇ ਤਾਂ ਤੁਸੀਂ ਕੋਈ ਚੰਗਾ ਕੰਮ ਕਰਿਆ ਹੋਵੇ ਉਦੋਂ ਤਾਂ ਤਾਂ ਨਾ ਬੋਲੋ।
ਮੈਂ ਕਹਿੰਦੀ ਮੈਂ ਕਹਿੰਦੀ ਸੀ ਜੀ, ਪੰਡਤ ਫੜਾ ਲੈਂਦੇ ਟਾਈਮ ਨਾਲ ਰੋਟੀ,
ਪੰਡਤ ਤਾਂ ਆ ਜਾਊਗਾ, ਕੋਈ ਗੱਲ ਨਹੀਂ, ਤੁਸੀਂ ਕਰ ਲਓ ਬਟਵਾਰਾ।
ਟਾਈਮ ਤੇ ਰੋਟੀ ਖਵਾ ਲੈਂਦੇ।
ਹੁਣ ਬਟਵਾਰਾ ਕਿੱਥੇ ਵਗ ਗਿਆ, ਮੈਂ ਇਹ ਗੱਲ ਪੁੱਛ ਰਿਹਾ। ਹੁਣ ਬਟਵਾਰਾ ਭੁੱਲ ਗਏ ਹੁਣ ਬਾਪੂ? ਅੱਛਾ, ਹੁਣ ਤੁਸੀਂ ਸ਼ਰਾਧ ਨੂੰ ਬਣਾ ਕੇ ਹੁਣ ਬਾਪੂ ਜੀ ਖੁਸ਼ ਹੋ ਜਾਣਾ, ਬਾਪੂ ਜੀ ਨਹੀਂ ਖਵਾ ਰਹੇ। ਜਿੰਦੇ ਜੀ ਤਾਂ ਤੁਸੀਂ ਮੂੰਹ 'ਚ ਪਾਣੀ ਤੱਕ ਨਹੀਂ ਪਾਇਆ।
ਕਦੇ ਖਵਾਈ ਸੀ ਜਿਉਂਦੇ ਨੂੰ ਉਹਨੂੰ ਖੀਰ ਬਣਾ ਕੇ?
ਉਦੋਂ ਫਿਰ ਦੁੱਧ ਹੀ ਇੰਨਾ ਹੈ ਨਹੀਂ।
ਹਾਂ, ਉਦੋਂ ਕਿਹੜਾ ਆਪਣੇ ਪਸ਼ੂ ਰੱਖੇ ਹੋਏ ਸੀ? ਉਦੋਂ ਤਾਂ ਆਪਾਂ ਭੁੱਖੇ ਮਰਦੇ ਸੀਗੇ, ਹਨਾ?
ਤੁਸੀਂ ਇਹ ਨਹੀਂ ਪਤਾ ਤੁਸੀਂ ਬਜ਼ੁਰਗ ਦੀ ਹਾਏ ਲਈ ਹੈ, ਅੱਗੇ ਜਵਾਕ ਤੁਹਾਡੇ ਵੀ ਨੇ।
ਸਹੀ ਗੱਲ ਹੈ ਡਿੰਪਲ।
ਗੱਲ ਤਾਂ ਸਿਆਣੀ ਆ, ਉਦੋਂ ਤਾਂ ਕਦੇ ਉਹਨੂੰ ਟਾਈਮ ਤੇ ਰੋਟੀ ਨਹੀਂ ਦਿੱਤੀ ਤੇ ਹੁਣ ਹੁਣ ਸਾਨੂੰ ਐ ਹੋਇਆ ਪਿਆ ਵੀ ਪੌਣ ਨਾ ਚੜ ਜਾਓ, ਟਾਈਮ ਨਾਲ ਉਹਨੂੰ ਰੋਟੀ ਖਵਾ ਦਈਏ।
ਸਹੀ ਗੱਲ ਹੈ।
ਇਹ ਵੀ ਡਰਦੀਆਂ ਹੀ ਕਰਦੀਆਂ ਹੋਵੋਗੀਆਂ ਤੁਸੀਂ ਵੀ ਸਾਨੂੰ ਤੰਗ ਨਾ ਕਰੇ ਵਿਚਾਰੇ ਦੀ ਰੂਹ। ਹੋਰ ਦੱਸ, ਇਹਦੇ ਚ ਫਾਇਦੇ ਮਾਰੀਆਂ ਕਰਦੀਆਂ ਹੋਵੋਗੀਆਂ।
ਚਲੋ ਜੀ, ਗਲਤੀ ਹੋ ਗਈ ਹੁਣ ਸਾਡੇ ਤੋਂ ਤਾਂ।
ਜੇ ਕੁਝ ਕਰਨਾ ਨਾ, ਬਜ਼ੁਰਗਾਂ ਦੀ ਸੇਵਾ ਕਰੋ ਜਿੰਦੇ ਜੀ। ਮਰਨ ਤੋਂ ਬਾਅਦ ਤਾਂ ਪਤਾ ਨਹੀਂ ਕੌਣ ਕੌਣ ਕਿਹਨੂੰ ਕਿਹਨੂੰ ਪੁੱਛਦਾ। ਸੇਵਾ ਹੁੰਦੀ ਹੈ ਜਿਉਂਦੇ ਜੀ। ਜੇ ਜਿਉਂਦੇ ਜੀ ਤੁਸੀਂ ਸੇਵਾ ਕਰਦੇ, ਆਸ਼ੀਰਵਾਦ ਲੈਂਦੇ, ਤੁਹਾਡੇ ਆਸ਼ੀਰਵਾਦ ਫਲਦਾ ਫੁੱਲਦਾ, ਜੀਵਨ 'ਚ ਖੁਸ਼ੀ ਮਿਲਦੀ, ਤਰੱਕੀ ਹੁੰਦੀ।
ਉਹ ਮਨ ਤਾਂ ਤੁਹਾਡੇ ਤੇ ਐ ਗੁੱਸਾ ਚੜੀ ਜਾਂਦਾ, ਅਸੀਂ ਵੀ ਤੁਹਾਡੇ ਪਾਪ 'ਚ ਭਾਗੀਦਾਰ ਬਣ ਗਏ ਆ, ਮਗਰ ਲੱਗੇ ਰਹੇ ਨਾ ਤੁਹਾਡੇ, ਅਸੀਂ ਵੀ ਵਿਚਾਰੇ ਨੂੰ ਬੋਲ ਪੈਂਦੇ ਸੀਗੇ।
ਚਲੋ ਬਸ ਕਰੋ ਹੁਣ, ਗਲਤੀ ਸਾਡੇ ਤੋਂ ਹੋ ਗਈ।
ਤੁਹਾਡੇ ਤੋਂ ਕਾਹਨੂੰ ਹੋਈ ਆ ਗਲਤੀ? ਸਾਡੇ ਤੋਂ ਹੋਈ ਆ, ਜਿਨ੍ਹਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ, ਤੁਹਾਨੂੰ ਵਿਆਹ ਲਿਆਏ।
ਸ਼ਰਮ ਆਉਂਦੀ ਆ ਖੁਦ ਤੇ ਵੀ।
ਜਾ ਪਾ ਲਓ ਹੁਣ।
ਗਲਤੀ ਤਾਂ ਆਪਣੇ ਤੋਂ ਹੋਈ ਹੈ।
ਹੁਣ ਪਤਾ ਲੱਗਿਆ, ਸੱਚੀ ਕਹਿੰਦੇ ਨੇ, ਜੇ ਬਜ਼ੁਰਗਾਂ ਦੀ ਸੇਵਾ ਕਰਨੀ ਹੈ ਨਾ, ਜਿਉਂਦੇ ਜੀ ਕਰ ਲਓ, ਮਰੇ ਪਿੱਛੇ ਵਿਚਾਰੇ ਕਿਹੜਾ ਕਿਸੇ ਨੇ ਦੇਖਣਾਗਾ ਆਪਾਂ ਕੀ ਬਣਾਉਂਦੇ ਆ ਕੀ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ ਬਾਪੂ ਦਾ ਸ਼ਰਾਧ। ਸਭ ਤੋਂ ਪਹਿਲਾਂ ਤਾਂ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਬਹੁਤ ਹੀ ਸੋਹਣੀਆਂ ਸਟੋਰੀਆਂ ਅੱਗੇ ਵੀ ਆਉਣਗੀਆਂ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।
ਹੂੰ
ਤੇ ਬਾਕੀ ਅਸੀਂ ਵੀਡੀਓ ਦੇ ਵਿੱਚ ਥੋੜਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਤੇ I hope ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ।
ਮੈਸੇਜ ਦਿੱਤਾ, ਹਾਂ।
ਤੇ ਬਾਕੀ ਜੋ ਇਹ 'ਚ ਮੈਸੇਜ ਹੈ, ਅਸੀਂ ਨਹੀਂ ਕਹਿੰਦੇ ਵੀ ਸਾਰਿਆਂ ਦੇ ਘਰਾਂ ਦੀ ਸਟੋਰੀਆਂ ਨੇ, ਵਿੱਚ ਬਹੁਤ ਐਦਾਂ ਦੇ ਨੇ ਜੋ ਆਪਣੇ ਵੱਡਿਆਂ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਦਿੰਦੇ ਆ, ਹਨਾ।
ਹੂੰ
ਵਿੱਚ ਬਹੁਤ ਸਾਡੇ ਵਰਗੀ ਸੋਚ ਵਾਲੀਆਂ ਹੁੰਦੀਆਂ ਨੇ ਜੋ ਬਜ਼ੁਰਗਾਂ ਨੂੰ ਇੱਕ ਬੋਝ ਸਮਝਦੀਆਂ ਨੇ। ਕਿਉਂ ਡਿੰਪਲ?
ਬਿਲਕੁਲ ਸਹੀ ਗੱਲ ਆ। ਤੇ
ਤੇ ਇਸੇ ਕਰਕੇ ਅਸੀਂ ਕਹਿੰਦੇ ਆ ਵੀ ਬਜ਼ੁਰਗਾਂ ਦੀ ਸੇਵਾ ਕਰਿਆ ਕਰੋ, ਇੱਜ਼ਤ ਮਾਣ ਕਰੋ, ਹਨਾ, ਆਪਣੇ ਮਾਪਿਆਂ ਦੀ ਸੇਵਾ ਕਰੋ। ਤੇ ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਹੂੰ
ਕਮੈਂਟ ਕਰਕੇ ਦੱਸਿਓ ਕਿੰਨਾਂ ਨੂੰ ਸਾਡਾ ਮੈਸੇਜ ਚੰਗਾ ਲੱਗਿਆ। ਜੇ ਕੋਈ ਮਾੜੀ ਮੋਟੀ ਕਮੀ ਰਹਿ ਗਈ ਤਾਂ ਸਾਨੂੰ ਮਾਫ ਕਰ ਦਿਓ ਤੇ ਮੈਸੇਜ ਕਰ ਦਿਓ, ਕੋਈ ਗੱਲ ਨਹੀਂ, ਅਸੀਂ ਨੈਕਸਟ ਵੀਡੀਓ ਦੇ ਵਿੱਚ ਕਮੀ ਦੂਰ ਕਰਾਂਗੇ।
ਹੂੰ
ਤੇ ਹਾਂ
Dimple patialvii ਚੈਨਲ ਆ, ਉਹਨੂੰ ਸਬਸਕ੍ਰਾਈਬ ਕਰ ਲਓ। ਤੇ ਉਹੀ ਗੱਲ ਆ ਵੀ ਜਿਉਂਦੇ ਜੀ ਨੂੰ ਚੀਜ਼ਾਂ ਲਿਆ ਲਿਆ ਕੇ ਖਵਾਇਆ ਕਰੋ, ਮਰੇ ਪਿੱਛੇ ਲੰਗਰ ਲਾਉਣ ਦਾ ਕੋਈ ਫਾਇਦਾ ਨਹੀਂ।
ਹਾਂਜੀ।
ਠੀਕ ਹੈ।
ਹਾਂ, ਤੇ ਜਿਉਂਦਿਆਂ ਦੀ ਕਦਰ ਕਰੋ ਤੇ ਸਾਰਿਆਂ ਲਈ ਆ। ਅਸੀਂ ਖੁਦ ਵੀ ਇਹ ਚੀਜ਼ਾਂ ਫੋਲੋ ਕਰਦੇ ਹਾਂ ਤੇ ਕਿਤੇ ਕਮੀ ਰਹਿ ਜਾਂਦੀ ਸਿੱਖ ਲੈਂਦੇ ਹਾਂ ਕਿਸੇ ਤੋਂ, ਹਨਾ?
ਹੂੰ
ਕਿਉਂ ਬਾਪੂ ਜੀ,
ਠੀਕ
ਕਿਉਂ ਬਾਪੂ ਜੀ?
ਤੁਸੀਂ ਕੀ
ਠਾਕ ਬਾਈ ਭਾਈ।
ਤੇ ਹਾਂ
ਕਹੋਗੇ ਬਾਪੂ ਜੀ ਇਸ ਮੈਸੇਜ ਤੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਬ- ਜਿਉਂਦਿਆਂ ਨੂੰ ਰੋਟੀ ਟੁੱਕ ਦੇਣਾ ਚਾਹੀਦਾ,
ਹਾਂ
ਹਾਂਜੀ,
ਹੂੰ
ਲੀੜਾ ਕੱਪੜਾ ਧੋਣਾ ਚਾਹੀਦਾ।
ਹਾਂ
ਹੂੰ
ਹਾਂ, ਮਰੇ ਤੋਂ ਮਗਰੋਂ ਕੋਈ ਫਾਇਦਾ ਨਹੀਂ।
ਹਾਂ, ਜਦੋਂ ਕੋਈ ਫਾਇਦਾ ਨਹੀਂ ਫਿਰ ਤਾਂ ਜੇ ਘਿਓ ਦੀਆਂ ਨਾਲੀਆਂ ਵਗਾ ਦੋ ਬਾਪੂ ਕਹਿੰਦੇ ਹੁੰਦੇ ਆ, ਹਨਾ।
ਉਦੋਂ ਬਾਅਦ ਕੋਈ ਫਿਰ ਹਾਂ, ਉਹ ਕਿਹੜਾ ਦੇਖਣੀਆਂ ਨੇ ਕਿਸੇ ਨੇ।
ਚਲੋ ਜੀ, ਸਤਿ ਸ਼੍ਰੀ ਅਕਾਲ, ਵੀਡੀਓ ਨੂੰ ਸ਼ੇਅਰ ਕਰ ਦਿਓ।
ਧੰਨਵਾਦ ਜੀ।
ਹਾਂਜੀ, ਧੰਨਵਾਦ।